ਦੋਸਤੋ, ਅੱਜ ਦੀ ਕਹਾਣੀ ਤੁਹਾਡੇ ਦਿਲ ਨੂੰ ਛੂਹ ਜਾਵੇਗੀ ਤੇ ਇਸ ਕਹਾਣੀ ਨੂੰ ਤੁਸੀਂ ਆਖੀਰ ਤੱਕ ਜ਼ਰੂਰ ਸੁਣਨਾ, ਕਿਉਂਕਿ ਇਹ ਇੱਕ ਉਹ ਜਜ਼ਬਾਤੀ ਸਫ਼ਰ ਹੈ ਜੋ ਤੁਹਾਨੂੰ ਅੰਦਰੋਂ ਹਿਲਾ ਕੇ ਰੱਖ ਦੇਵੇਗਾ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ, ਜਿੱਥੇ ਇੱਕ ਨੌਜਵਾਨ ਜਸਪਾਲ ਆਪਣੀ ਮਾਂ ਗੁਰਮੀਤ ਕੌਰ ਅਤੇ ਪਿਤਾ ਬਲਵੰਤ ਸਿੰਘ ਦੇ ਨਾਲ ਰਹਿੰਦਾ ਸੀ। ਉਹਨਾਂ ਦੀ ਮਾਲੀ ਹਾਲਤ ਜੋ ਹੈ ਬਹੁਤ ਖਰਾਬ ਸੀ। ਬਲਵੰਤ ਸਿੰਘ ਹਰ ਰੋਜ਼ ਕਿਸੇ ਅਮੀਰ ਬਜ਼ੁਰਗ ਦੀ ਹਵੇਲੀ ਵਿੱਚ ਨੌਕਰੀ ਕਰਦਾ ਸੀ, ਪਰ ਇੱਕ ਦਿਨ ਐਸਾ ਦਿਨ ਆਇਆ ਜਦ ਮਸ਼ਹੂਰ ਐਸ ਐਚ ਓ ਅਤੇ ਇੱਕ ਨੌਜਵਾਨ ਕੁੜੀ ਨੇ ਉਸ ਨੂੰ ਲੋਕਾਂ ਦੇ ਸਾਹਮਣੇ ਚੋਰ ਸਮਝ ਕੇ ਜੋ ਕਿ ਇੱਕ ਥੱਪੜ ਮਾਰ ਦਿੱਤਾ। ਪਰ ਦੋਸਤੋ, ਜਦ ਸੱਚਾਈ ਸਭ ਦੇ ਸਾਹਮਣੇ ਆਈ ਤਾਂ ਪਿੰਡ ਦੇ ਲੋਕਾਂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਇਸ ਸੱਚਾਈ ਨੂੰ ਜਾਣ ਕੇ ਤੁਹਾਡੇ ਵੀ ਹਿਰਦੇ ਦੇ ਵਿੱਚ ਹਲਚਲ ਹੋ ਜਾਵੇਗੀ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਗੁਰਮੀਤ ਕੌਰ ਅਤੇ ਬਲਵੰਤ ਸਿੰਘ ਬਹੁਤ ਗਰੀਬ ਸਨ। ਉਹ ਪੱਕੀ ਸੜਕ ਤੋਂ ਦੂਰ ਇੱਕ ਕੱਚੇ ਮਕਾਨ ਵਿੱਚ ਰਹਿੰਦੇ ਸਨ। ਬਲਵੰਤ ਸਿੰਘ ਨੇ ਆਪਣੀ ਜ਼ਿੰਦਗੀ ਦਾ ਜ਼ਿਆਦਾ ਹਿੱਸਾ ਮਿਹਨਤ ਮਜ਼ਦੂਰੀ ਦੇ ਵਿੱਚ ਬਿਤਾਇਆ ਸੀ। ਨੇੜਲੇ ਸ਼ਹਿਰ ਵਿੱਚ ਲਗਭਗ ਪੰਜ ਕਿਲੋਮੀਟਰ ਦੂਰ ਇੱਕ ਅਮੀਰ ਔਰਤ ਦੀ ਕੋਠੀ ਸੀ, ਜਿੱਥੇ ਬਲਵੰਤ ਬਗੀਚੇ ਦਾ ਸਾਰਾ ਕੰਮ ਕਰਦਾ ਸੀ। ਰੁੱਖਾਂ ਨੂੰ ਹਰਾ ਭਰਾ ਰੱਖਣਾ, ਬਾਗਬਾਨੀ ਕਰਨਾ ਅਤੇ ਜਦੋਂ ਮਾਲਕਣ ਆਉਂਦੀ ਸੀ ਤਾਂ ਘਰ ਸਾਫ਼ ਕਰਨਾ। ਇਸ ਕੰਮ ਲਈ ਉਹਨਾਂ ਨੂੰ ਸਿਰਫ ਨੌ ਹਜ਼ਾਰ ਰੁਪਏ ਮਹੀਨਾ ਮਿਲਦੇ ਸਨ। ਬਲਵੰਤ ਦੀ ਧੀ ਨੌ ਸਾਲ ਦੀ ਮਨਪ੍ਰੀਤ ਅਕਸਰ ਆਪਣੇ ਪਿਤਾ ਨੂੰ ਕਹਿੰਦੀ, "ਪਾਪਾ, ਮੈਂ ਵੀ ਤੁਹਾਡੇ ਨਾਲ ਕੋਠੀ ਦੇਖਣ ਜਾਣੀ ਹੈ।" ਬਲਵੰਤ ਹਮੇਸ਼ਾ ਮਨ੍ਹਾ ਕਰ ਦਿੰਦਾ ਕਿ ਕੋਠੀ ਵਿੱਚ ਗਰੀਬਾਂ ਨੂੰ ਕੋਈ ਕਦਰ ਨਹੀਂ, ਪਰ ਮਨਪ੍ਰੀਤ ਦੀ ਜਿੱਦ ਦੇ ਸਾਹਮਣੇ ਉਹ ਨਿਮਰ ਗਿਆ। ਇੱਕ ਦਿਨ ਬਲਵੰਤ ਆਪਣੀ ਧੀ ਨੂੰ ਕੋਠੀ ਲੈ ਕੇ ਗਿਆ। ਉਸ ਸਮੇਂ ਕੋਠੀ ਵਿੱਚ ਮਾਲਕਣ ਆਪਣੀ ਬੇਟੀ ਦੀ ਸ਼ਾਦੀ ਦੀ ਤਿਆਰੀ ਕਰ ਰਹੀ ਸੀ। ਕੋਠੀ ਵਿੱਚ ਬਹੁਤ ਸਾਰਾ ਖਾਣ ਪੀਣ ਦਾ ਬੰਦੋਬਸਤ ਸੀ। ਮਨਪ੍ਰੀਤ ਨੇ ਕਿਹਾ, "ਪਾਪਾ, ਮੈਂ ਵੱਡੀ ਹੋ ਕੇ ਐਸੇ ਤਰ੍ਹਾਂ ਇੱਜ਼ਤ ਵਾਲੀ ਬਣਾਂਗੀ।" ਉਸ ਦੇ ਚਿਹਰੇ ਉੱਪਰ ਖੁਸ਼ੀ ਅਤੇ ਜੋਸ਼ ਦੀ ਚਮਕ ਸੀ। ਮਨਪ੍ਰੀਤ ਛੋਟੀ ਉਮਰ ਤੋਂ ਹੀ ਇੱਕ ਸੁਪਨਾ ਦੇਖਦੀ ਸੀ ਕਿ ਉਹ ਆਰਮੀ ਦੇ ਵਿੱਚ ਭਰਤੀ ਹੋਵੇ, ਪਰ ਗਰੀਬੀ ਦੇ ਕਾਰਨ ਬਲਵੰਤ ਅਤੇ ਗੁਰਮੀਤ ਕੌਰ ਹਮੇਸ਼ਾ ਉਸ ਨੂੰ ਕਹਿੰਦੇ ਸਨ, "ਬੇਟਾ, ਅਸੀਂ ਗਰੀਬ ਹਾਂ, ਇੰਨੇ ਵੱਡੇ ਸੁਪਨੇ ਨਾ ਦੇਖ।" ਪਰ ਮਨਪ੍ਰੀਤ ਨੇ ਕਦੇ ਹਾਰ ਨਹੀਂ ਮੰਨੀ। ਉਹ ਰੋਜ਼ਾਨਾ ਪਿੰਡ ਦੇ ਖਾਲੀ ਗਰਾਊਂਡ ਵਿੱਚ ਦੌੜਦੀ ਅਤੇ ਆਪਣੀ ਫਿਜ਼ੀਕਲ ਦੀ ਤਿਆਰੀ ਕਰਦੀ।
ਇੱਕ ਦਿਨ ਬਲਵੰਤ ਨੇ ਆਪਣੇ ਦੋਸਤ ਤੋਂ ਪੰਜਾਹ ਹਜ਼ਾਰ ਰੁਪਏ ਉਧਾਰ ਲਏ ਤਾਂ ਕਿ ਮਨਪ੍ਰੀਤ ਨੂੰ ਸ਼ਹਿਰ ਦੇ ਕੋਚਿੰਗ ਸੈਂਟਰ ਵਿੱਚ ਦਾਖਲ ਕਰਵਾ ਸਕੇ। ਮਨਪ੍ਰੀਤ ਸਵੇਰੇ ਚਾਰ ਵਜੇ ਉੱਠਦੀ, ਦੌੜ ਲਗਾਉਂਦੀ ਅਤੇ ਸਖਤ ਟ੍ਰੇਨਿੰਗ ਕਰਦੀ। ਉਸ ਦੀ ਮਿਹਨਤ ਰੰਗ ਲਿਆਉਂਦੀ ਅਤੇ ਉਹ ਫੌਜ ਦੀ ਭਰਤੀ ਪਾਸ ਕਰ ਲੈਂਦੀ ਹੈ। ਇੱਕ ਰਾਤ ਬਲਵੰਤ ਅਤੇ ਗੁਰਮੀਤ ਆਪਣੇ ਘਰ ਦੇ ਵਿੱਚ ਬੈਠੇ ਸਨ, ਜਦ ਪੁਲਿਸ ਨੇ ਘਰ ਦੀ ਘੇਰਾਬੰਦੀ ਕਰ ਲਈ। ਮਾਮਲਾ ਇਹ ਸੀ ਕਿ ਕੋਠੀ ਵਿੱਚ ਸੋਨੇ ਦੇ ਗਹਿਣੇ ਗਾਇਬ ਹੋ ਗਏ ਸਨ। ਕੋਠੀ ਦੀ ਮਾਲਕਣ ਨੇ ਬਲਵੰਤ ਤੇ ਸ਼ੱਕ ਕੀਤਾ, ਕਿਉਂਕਿ ਉਸ ਦੀ ਹੀ ਦੂਜੀ ਚਾਬੀ ਉਸ ਦੇ ਕੋਲ ਸੀ। ਐਸਐਚਓ ਅਤੇ ਕੋਠੀ ਵਾਲੀ ਕੁੜੀ ਨੇ ਬਲਵੰਤ ਨੂੰ ਲੋਕਾਂ ਸਾਹਮਣੇ ਚੋਰ ਕਹਿ ਕੇ ਥੱਪੜ ਮਾਰ ਦਿੱਤਾ। ਮਨਪ੍ਰੀਤ, ਜੋ ਉਸ ਸਮੇਂ ਆਰਮੀ ਦੇ ਵਿੱਚ ਟ੍ਰੇਨਿੰਗ ਲੈ ਰਹੀ ਸੀ, ਫੋਨ ਤੇ ਇਹ ਗੱਲ ਸੁਣ ਕੇ ਗੁੱਸੇ ਨਾਲ ਬੋਲੀ ਕਿ ਮਾਂ, ਤੁਸੀਂ ਚਿੰਤਾ ਨਾ ਕਰੋ, ਮੈਂ ਆ ਰਹੀ ਹਾਂ, ਬਾਪੂ ਨੂੰ ਜੇਲ੍ਹ ਚੋਂ ਕੱਢ ਕੇ ਹੀ ਲਿਆਵਾਂਗੇ। ਮਨਪ੍ਰੀਤ ਪਿੰਡ ਆਉਂਦੀ ਹੈ। ਉਸਨੇ ਖੁਦ ਦੇ ਦਿਮਾਗ ਨਾਲ ਸੋਚ ਕੇ ਕਿਹਾ ਕਿ ਇਹ ਚੋਰੀ ਬਾਪੂ ਨਹੀਂ ਕਰ ਸਕਦੇ, ਅਸਲੀ ਚੋਰ ਕੋਈ ਹੋਰ ਹੈ। ਉਸਨੇ ਕੋਠੀ ਦੇ ਵਿੱਚ ਆਉਣ ਵਾਲੇ ਲੋਕਾਂ ਦੀ ਜਾਂਚ ਕੀਤੀ। ਸ਼ੱਕ ਗੈਦਾਰ ਹੋਇਆ ਤੇ ਕੋਠੀ ਦੇ ਮਾਲਕਣ ਤੇ ਰਿਸ਼ਤੇਦਾਰਾਂ ਤੇ, ਜਿਸ ਨੇ ਹਾਲ ਹੀ ਵਿੱਚ ਨਵੀਂ ਕਾਰ ਅਤੇ ਮਹਿਲਣ ਵਰਗੀਆਂ ਚੀਜ਼ਾਂ ਖਰੀਦੀਆਂ ਸਨ। ਮਨਪ੍ਰੀਤ ਨੇ ਇੱਕ ਦਿਨ ਉਸ ਦਾ ਪਿੱਛਾ ਕੀਤਾ ਤੇ ਉਸ ਨੂੰ ਨਕਲੀ ਗਹਿਣੇ ਨੂੰ ਸੋਨੇ ਦੇ ਬਿਸਕੁਟਾਂ ਦੇ ਨਾਲ ਬਦਲਦੇ ਹੋਏ ਫੜ ਲਿਆ। ਮਨਪ੍ਰੀਤ ਨੇ ਪੁਲਿਸ ਅਤੇ ਕੋਠੀ ਵਾਲੇ ਨੂੰ ਸਾਰੇ ਸਬੂਤ ਦਿੱਤੇ ਤੇ ਅਸਲੀ ਚੋਰ ਨੂੰ ਜੇਲ੍ਹ ਭੇਜਿਆ ਗਿਆ ਅਤੇ ਬਲਵੰਤ ਦੀ ਬੇਗੁਨਾਹੀ ਸਾਬਤ ਹੋਈ। ਪਿੰਡ ਦੇ ਲੋਕਾਂ ਨੇ ਬਲਵੰਤ ਦੇ ਘਰ ਆ ਕੇ ਉਸ ਤੋਂ ਮਾਫੀ ਮੰਗੀ ਤੇ ਮਨਪ੍ਰੀਤ ਨੇ ਫੌਜ ਦੀ ਵਰਦੀ ਪਾ ਕੇ ਆਪਣੇ ਮਾਤਾ-ਪਿਤਾ ਨੂੰ ਸਲਾਮ ਕੀਤਾ। ਗੁਰਮੀਤ ਅਤੇ ਬਲਵੰਤ ਦੀਆਂ ਅੱਖਾਂ ਹੰਝੂਆਂ ਦੇ ਨਾਲ ਭਰ ਗਈਆਂ। ਦੋਸਤੋ, ਇਹ ਜੋ ਕਹਾਣੀ ਹੈ, ਇਹ ਸਾਨੂੰ ਇਮਾਨਦਾਰੀ ਅਤੇ ਹੌਸਲੇ ਨਾਲ ਇਕੱਠੇ ਹੋ ਜਾਣ ਦੀ ਸਿਖਾਉਂਦੀ ਹੈ ਕਿ ਗਰੀਬੀ ਕਿਸੇ ਦੇ ਘਰ ਦੀਆਂ ਜੋ ਕਿ ਦਹਲੀਜ਼ਾਂ ਦੇ ਉੱਪਰ ਆ ਜਾਂਦੀ ਹੈ, ਪਰ ਹਰ ਇੱਕ ਗਰੀਬ ਚੋਰ ਹੋਵੇ ਇਹ ਕੋਈ ਪੱਕੀ ਗੱਲ ਨਹੀਂ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।